ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ, ਯੂਟਿਊਬ ਵਾਲਿਆਂ ਨੂੰ ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ, 507 ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਆਪਾਂ ਲੈ ਕੇ ਆਏ ਵੀਰੇ ਅੱਠ ਤੋਂ ਨੌ ਚੀਜ਼ਾਂ। ਵੀਡੀਓ ਸਾਰੀ ਵੇਖੋ, ਭਰਾ ਬਣ ਕੇ ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਭਰਾ ਬਣ ਕੇ ਲਾਈਕ ਕਰ ਦਿਆ ਕਰੋ। 14 ਫੁੱਟਾ ਟਰਾਲਾ ਤੇ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਇਹਦਾ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। 14 ਫੁੱਟਾ ਟਰਾਲਾ, 10 ਨੜੀ ਹੱਬ ਆ, 10 ਇੰਚੀ ਗਾਡਰ ਆ, ਰੇਲ ਦਾ ਹਿੱਸਾ ਤੇ 3 ਫੁੱਟ ਬੈੱਡ ਆ। ਲੇਜ਼ਰ ਕੱਟ ਨਾਲ ਬੈੱਡ ਬਣਿਆ, ਹੈਵੀ ਤੋਂ ਭਾਰਾ ਟਰਾਲਾ, ਰੱਸੇ ਕਸਣ ਵਾਲਾ ਮਗਰ ਵੀ ਲੱਗਿਆ, ਮੂਹਰੇ ਵੀ ਲੱਗਿਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਡਬਲ ਪੰਪ ਆ, ਲੈਫਟ ਵਾਲਾ ਟਰਾਲਾ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ, ਟਾਟਾ ਸੇਲ ਦਾ ਮਾਲ ਲੱਗਿਆ ਤੇ ਜਹਾਜੀ ਫਰਸ਼ ਲੱਗੀ ਵੀ ਆ, ਬੇਲਚੇ ਲੱਗੇ, ਵੀਲ ਕਵਰ ਚੜ੍ਹੇ ਆ ਤੇ ਟਾਇਰ ਹੈਗੇ 70 ਤੋਂ 75 ਪੈਸੇ, ਵਧੀਆ ਟਰਾਲਾ। ਤੇ ਲੈਫਟ ਵਾਲਾ ਟਰਾਲਾ ਡਬਲ ਪੰਪ ਆ ਤੇ 2K ਦਾ ਰੰਗ ਕੀਤਾ, 20 ਬਾਈ ਦੇ ਬੈਰਿੰਗ ਆ ਤੇ ਬਾਜ ਪੂਰਾ ਲਾਇਆ ਵਾ ਵੀ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਰੇਟ ਹੈਗਾ ਇਹਦਾ 2,65,000, 2,65,000 ਰੁਪਈਆ ਰੇਟ ਆ। ਤੇ ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ, ਥੱਲੇ ਨੂੰ ਵੀ ਖੁੱਲ੍ਹਦਾ, ਤਾਂਹ ਨੂੰ ਵੀ ਖੁੱਲ੍ਹਦਾ ਤੇ ਸਾਈਡ ਨੂੰ ਵੀ ਖੁੱਲ੍ਹਦਾ। ਮਗਰ ਫੋਟੋ ਬਣਾ ਕੇ ਲਾਈ ਵੀ ਆ, ਮਗਰ ਪੱਲੀ ਪਾਉਣ ਦੀ ਲੋੜ ਨਹੀਂ। ਬਹੁਤ ਸੋਹਣਾ ਟਰਾਲਾ, ਲੇਜ਼ਰ ਕੱਟ ਨਾਲ ਬੈੱਡ ਬਣਿਆ 3 ਫੁੱਟ, ਪੰਜਾਂ ਪਾਈਪਾਂ ਵਾਲਾ, ਵੀਲ ਕਵਰ ਚੜ੍ਹੇ, ਬੇਲਚੇ ਲੱਗੇ, ਪੌੜੀ ਲੱਗੀ, ਪੂਰਾ ਵਧੀਆ, ਲਾਈਟਾਂ ਸ਼ਾਈਟਾਂ ਲੱਗੀਆਂ, ਫੁੱਲ ਮੋਡੀਫਾਈ ਟਰਾਲਾ ਤੇ ਡਬਲ ਪੰਪ ਆ। ਵੇਖ ਲਓ, ਫੋਟੋ ਆ ਗਈ ਆ। 10 ਇੰਚੀ ਗਾਡਰ ਆ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 4 ਇੰਚੀ ਬੱਤੇ, ਕੁੰਡੀਆਂ ਲੱਗੀਆਂ, ਮੂਹਰਲੇ ਪਾਸੇ ਵੀ ਲਾਈਆਂ, ਮਗਰਲੇ ਪਾਸੇ ਵੀ ਲਾਈਆਂ, ਟੋਜਨ ਪਾਉਣ ਨੂੰ। ਆਹ ਗਰਾਰ ਨਾਲ ਟਾਟਾ ਸੇਲ ਦਾ ਮਾਲ ਆ ਤੇ ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਹੈਵੀ ਤੋਂ ਭਾਰਾ ਟਰਾਲਾ ਬਣਿਆ, 2,65,000, 2,65,000 ਰੁਪਈਆ ਰੇਟ ਆ। ਕੋਕਾ ਪੀਸ ਟਰਾਲਾ ਜਮਾਂ, 2K ਦਾ ਰੰਗ ਕੀਤਾ, 2K ਦਾ ਰੰਗ ਕੀਤਾ, ਬੇਲਚੇ ਸਾਰਾ ਕੁਝ ਲੱਗਿਆ ਵਾ, ਫੁੱਲ ਮੋਡੀਫਾਈ ਹੋਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ। 299 ਮਾਡਲ ਟਰੈਕਟਰ ਆ, 65 ਬਾਈ ਹੋਇਆ ਵਾ, 911 ਤੋਂ 65 ਬਾਈ ਹੋਇਆ, 1 ਸਾਲ ਹੋਇਆ, ਪਾਵਰ ਸਟੀਅਰਿੰਗ ਆ, ਮਾੜਾ ਮੋਟਾ ਰੰਗ ਹੋਇਆ ਵਾ ਟਰੈਕਟਰ ਨੂੰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪਿੰਡ ਭਗਤਾ ਭਾਈ ਤੇ ਭਗਤਾ ਭਾਈ ਪਿੰਡ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਇੰਜਣ ਗੇਅਰ ਤਾਂ ਪੂਰਾ ਓਕੇ ਆ, ਪਾਵਰ ਸਟੀਅਰਿੰਗ ਹੋਇਆ ਵਾ, 65 ਬਾਈ ਹੋਇਆ ਵਾ, ਮਗਰ ਨਵੇਂ ਟਾਇਰ ਆ, ਮਗਰਲੇ 70 75 ਪੈਸੇ, ਮੂਹਰਲੇ ਵੀ ਨਵੇਂ ਆ ਤੇ ਇੰਜ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਕਿਹੜਾ ਪੇਂਟ ਵੱਜਿਆ, 2K ਦਾ ਵੱਜਿਆ ਵਾ ਤੇ ਹਿੱਸੇ ਦੇ ਵੱਜਿਆ ਸਾਰੇ ਕੋਈ ਪਾਵਰ ਕੋਕਾ ਪੀਸ ਜਮਾਂ, ਮਰਗਾੜ ਸ਼ਗਾੜ ਨਵੇਂ ਲੱਗੇ ਵੇ ਆ, 99 ਮਾਡਲ ਆ 3,10,000 ਰੁਪਈਆ ਰੇਟ ਆ, 3,10,000 ਰੁਪਈਆ ਰੇਟ ਆ। ਤੇ ਮਾਲਕ ਵੀ ਦਾ ਹਰ ਇੱਕ ਫੋਟੋ ਦੇ ਉੱਤੇ ਨੰਬਰ ਚੱਲੀ ਜਾਂਦਾ ਚਿੱਟੇ ਅੱਖਰਾਂ 'ਚ 92 ਵਾਲਾ। ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ। ਲਿਫਟ ਸ਼ਿਫਟ ਦਾ ਫੁੱਲ ਕੰਮ ਹੋਇਆ ਵਾ ਤੇ ਗੇਅਰ ਦਾ ਫੁੱਲ ਕੰਮ ਹੋਇਆ 65 ਭਾਈ। 2010 ਮਾਡਲ ਟਰੈਕਟਰ ਆ, 855, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਟਾਇਰ ਨਵੇਂ ਆ 80 90 ਪੈਸੇ। 2010 ਮਾਡਲ, ਰੰਗ ਪੇਂਟ ਦਾ ਨਹੀਂ ਆਇਆ, ਛਤਰੀ ਲੱਗੀ ਵੀ ਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਅਗਲੇ ਪਾਸੇ ਫੋਟੋ ਤੇ ਆ ਦਿਆ ਗਿਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਟਾਇਰ ਹੈਗੇ 80 90 ਪੈਸੇ। ਰੰਗ ਪੇ ਮਰਗਾੜ ਚਕਾੜ ਕਿਤੋਂ ਗਲੇ ਛਲੇ ਨਹੀਂ, ਪੂਰੇ ਸਾਫ ਪਏ ਆ। ਰੰਗ ਪੇਂਟ ਵਧੀਆ ਪਿਆ ਟਰੈਕਟਰ ਦਾ, ਬੈਂਪਰ ਸ਼ੈਂਪਰ ਲੱਗਿਆ, ਡਬਲ ਪੱਟੀ ਨਾਲ, ਡੰਡਾ ਨਾਲ, ਪੰਜਾਬ ਨੰਬਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਰੇਟ ਹੈਗਾ 3,70,000 ਰੁਪਈਆ, 3,70,000 ਰੁਪਈਆ ਰੇਟ ਆ। ਇੰਜਣ ਗੇਅਰ ਤਾਂ ਓਕੇ ਆ ਰੇਟ। ਤੇ ਇਹ ਦਾ ਏਰੀਆ ਹੈਗਾ ਭਗਤਾ ਭਾਈ, ਇਹ ਵੀ ਭਗਤੇ ਭਾਈ ਖੜਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਜੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। 3,70,000 ਰੁਪਈਆ ਰੇਟ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਏਰੀਆ ਲੁਧਿਆਣਾ, ਅਰਜਨ ਹੈਗਾ 555, ਅਰਜਨ 4x4 ਆ। ਫੁੱਲ ਵੇਟ ਸ਼ੇਟ ਲੱਗਿਆ ਵਾ, ਛਤਰੀ ਲੱਗੀ ਫਾਈਬਰ ਦੀ, ਮੂਹਰਲੇ ਟਾਇਰਾਂ ਦੇ ਮਰਗਾੜ ਸ਼ਗਾੜ ਲੱਗੇ, ਸਾਰਾ ਕੁਛ ਅਸੈਸਰੀ ਲੱਗੀ, ਨਾਲ ਹੀ ਦੇਣਗੇ। ਏਰੀਆ ਲੁਧਿਆਣਾ, 2022 ਮਾਡਲ ਆ, 555 ਅਰਜਨ ਆ, ਬਿਲਕੁਲ ਨਵਾਂ ਟਰੈਕਟਰ ਆ, ਬਹੁਤ ਘੱਟ ਰੇਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਆ। ਮਗਰ ਦੇ ਚੱਕਿਆਂ ਦੇ ਵੀ ਵੇਟ ਲੱਗੇ, ਮੂਹਰੇ ਵੀ ਲੱਗੇ ਵੇ ਆ। 3 ਕੁਇੰਟਲ ਮਗਰ ਲੱਗਿਆ, ਕੁਇੰਟਲ ਕੁਇੰਟਲ ਪਿੱਛੇ ਲੱਗਿਆ ਸਾਰੇ ਪਾਸੇ। ਰੇਟ ਹੈਗਾ 10.5 ਲੱਖ ਰੁਪਈਆ। ਏਰੀਆ ਲੁਧਿਆਣਾ, 10.5 ਲੱਖ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਕੋਕਾ ਪੀ ਟਰੈਕਟਰ ਆ, ਬਹੁਤ ਘੱਟ ਚੱਲਿਆ ਵਾ। ਉਹ ਅੱਜ ਮਤ ਕੋਈ ਦੂਜਾ ਬਹੁਤ ਘੱਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ। ਜਮਾਂ ਹੀ ਨਵਾਂ ਟਰੈਕਟਰ 555, ਕਿਹੜਾ CR tractor ਹੈ ਇਹ, CR। ਤੇ 2004 ਮਾਡਲ ਟਰੈਕਟਰ ਆ, ਸੋਨਾਲੀਕਾ 4 750 ਦਾ ਸੋਨਾਲੀਕਾ 4, 2004 ਮਾਡਲ ਆ। ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਵੇਖ ਹੀ ਸਕਦੇ ਤੁਸੀਂ, ਵਧੀਆ ਪਿਆ ਵਾ, ਲਾਲ ਰੰਗ ਚ ਆ ਇਹ। ਕੋਕਾ ਵੀ ਟਰੈਕਟਰ ਆ, ਕੰਮ ਸਾਰਾ ਹੋਇਆ ਵਾ, ਭੋਰਾ 1 ਰੁਪਈਏ ਦਾ ਕੰਮ ਨਹੀਂ ਭਾਲਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ 70 75 ਪੈਸੇ ਆ। ਤੇ ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਆ। ਏਰੀਆ ਹੈਗਾ ਲੁਧਿਆਣਾ, ਰੇਟ ਹੈਗਾ ਇਹਦਾ 2,45,000, 2,45,000 ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, 750 ਦਾ ਸੋਨਾਲੀਕਾ, ਪੰਜਾਬ ਨੰਬਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਰੰਗ ਤੁਸੀਂ ਵੇਖ ਹੀ ਸਕਦੇ, ਜਮਾਂ ਨਵੇਂ ਵਰਗਾ ਪਿਆ।
ਤੇ ਸਾਈਡ ਗੇਅਰ ਆ, ਇੰਜਣ ਗੇਅਰ ਤਾਂ ਪੂਰਾ ਓਕੇ ਆ, ਸਾਈਡ ਗੇਅਰ ਆ ਇਹ। 2017 ਮਾਡਲ ਟਰੈਕਟਰ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ
ਹੋਰ ਹੁਣ ਕਿਵੇਂ ਆ?
ਬਸ ਵਧੀਆ, ਹੋਰ ਕੀ ਹਾਲ ਨੇ?
ਸੰਪਰਕ ਕਰ ਸਕਦੇ ਆ ਮਾਲਕ।
ਝੋਨਾ ਝੋਨਾ ਲੜ ਜਾਂਦੀ ਹੈ।
2017 ਮਾਡਲ ਆ, ਇੰਜਣ ਗੇਅਰ ਦਾ ਓਕੇ, ਬਿਲਕੁਲ ਨਵਾਂ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ।
ਝੋਨਾ ਘਟ ਗਿਆ, ਕਿੰਨਾ ਸਮਾਨ ਘਟ ਗਿਆ, ਮੋਟਾ ਲੱਗ ਗਿਆ।
ਹੂੰ।
ਰੇਟ ਹੈਗਾ 4,70,000, ਟਾਇਰ ਹੈਗੇ ਨਵੇਂ 70-75 ਪੈਸੇ।
ਕਣਕ 100 ਰੁਪਏ ਵਧ ਗਿਆ ਤੇ ਪੈਲੀ ਬੜੀ ਵਧ ਗਈ।
ਕਣਕ ਕੀ ਹੋ ਗਈ?
ਬਹੁਤ ਘੱਟ ਟਰੈਕਟਰ ਚੱਲਿਆ ਵਾ।
2300 ਹੋ ਗਿਆ ਹੁਣ ਤਾਂ।
ਮਾਲਕ ਵੀ ਦਾ ਨੰਬਰ ਉੱਤੇ ਚੱਲੀਏ, ਸਾਰੀ
ਐਤਕੀ ਵੱਧ ਗਈ 23?
ਹਾਂ।
ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਬਹੁਤ ਵਧੀਆ ਟਰੈਕਟਰ, ਕੋਕਾ ਪੀਸ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ
ਠੀਕ ਹੈ। 2300 ਤਾਂ ਹਜੇ ਨਿਕਲਦੀ ਆ 20 ਕੁਇੰਟਲ, ਉਹ ਵੀ ਨਿਕਲਦੀ 50 ਕੁ ਮਣ,
ਹਾਂ
ਕਰ ਸਕਦੇ ਆ।
50 60 ਮਣ ਨਾ।
ਹਾਂ, ਨਹੀਂ ਨਿਕਲਦੀ ਆ।
ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ।
ਹਾਂ।
ਕੋਕਾ ਪੀ ਟਰੈਕਟਰ, ਇੰਜਣ ਗੇਅਰ ਤਾਂ ਪੂਰਾ ਓਕੇ ਆ, ਨਵਾਂ ਟਰੈਕਟਰ ਜਮਾਂ।
ਮੈਂ ਪੁੱਛਣਾ ਸੀ ਦੁੱਧ ਦਾ ਕਿਵੇਂ ਆ, ਪਸ਼ੂ ਰੱਖੇ ਹੋਏ ਤੁਹਾਡੇ ਕਿ ਨਹੀਂ?
2017 ਮਾਡਲ ਆ, 585 ਟਰੈਕਟਰ ਆ,
ਨਹੀਂ ਆਪਣੇ ਯਾਰ।
ਗਾਈਆਂ।
ਹਾਂ।
585 ਆ ਟਰੈਕਟਰ, ਇੰਜਣ ਗੇਅਰ ਦਾ ਓਕੇ ਜਮਾਂ, ਪੇਂਟ ਦਾ ਨਹੀਂ ਆ।
ਠੀਕ ਆ। ਫਿਰ ਗਾਂ ਦੁੱਧ ਵੀ ਚੱਲ ਲੈ ਲਿਆ ਕਰੂੰਗਾ ਮੈਂ, ਜੇ ਕਿਤੇ ਹੈ ਤਾਂ।
ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ।
ਮੈਂ 35 40,000 ਰੁਪਏ ਕਹਿੰਦੇ ਸੀ ਮਾਲਕ।
ਮੈਸੀ ਵਾਲਾ ਦਾ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ।
40,000 ਰੁਪਇਆ।
ਮਾਲਕ ਵੀ ਦਾ ਨੰਬਰ, ਲੁਧਿਆਣਾ ਏਰੀਆ।
ਹਾਂ, 35 ਢਾਈ ਉਹ ਬਹਿਣ ਤੋਂ ਗਏ ਪਏ।
ਉਹ 6500 ਚੱਲਦੇ।
ਕੋਕਾ ਵੀ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਟਾਇਰ 40-50 ਪੈਸੇ ਆ ਤੇ 2004 ਮਾਡਲ ਆ।
ਹਾਂ, ਉਹ 40,000 ਰੁਪਏ ਕਹਿੰਦੇ। ਮੈਂ 25 ਦੀ ਕਰਾ ਕੇ ਆਇਆ ਸੀਗਾ।
ਠੀਕ ਆ ਹੋਰ।
ਰੇਟ ਫੋਨ 'ਤੇ ਕਰ ਸਕਦੇ।
20 ਦੀ ਕਰੀ ਮੋਟਰ ਹੁਣ।
ਬਹੁਤ ਵਧੀਆ ਟਰੈਕਟਰ, ਕੋਕਾ ਪੀਸ
ਮੋਟਰ 20 ਦੀ ਆ।
ਆਹੋ।
ਤੇ ਬਾਗ 'ਚ ਚੱਲਣ ਵਾਲਾ ਟਰੈਕਟਰ ਆ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ।
ਮੋਟਰ ਤਾਂ 20 ਦੀ ਕਰਨੀ ਹੈ, ਮੈਂ ਤਾਂ ਅੰਬਾਲੇ ਘਟਾ ਕੇ ਸੀਗਾ।
ਮਾਲਕ ਵੀ ਦਾ ਨੰਬਰ ਉੱਤੇ ਚੱਲੀਏ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ।
ਠੀਕ ਆ।
ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ
ਦੋ ਕਿ ਤਿੰਨ ਹੁੰਦੇ ਆ, ਤਿੰਨ ਪਹਿਲਾਂ ਪਹਿਲਾਂ ਹੁੰਦੇ।
ਚਾਰਾਂ ਵਾਲਾ ਤੇ ਨਾਲ ਆਉਂਦਾ।
ਤੇ ਟਾਇਰ ਹੈਗੇ 45 ਕੁ ਪੈਸੇ,
ਪੁਰਾਣਾ ਇੱਕ ਕੱਢਿਆ ਹਾਂ,
ਇਹ ਕੱਢਿਆ ਹੋਊਗਾ।
11 ਜਾਂ 28 ਦੇ ਟਾਇਰ ਆ ਇਹਦੇ।
ਕਦੇ ਆ ਜਾਓ ਫੇਰ ਲੈਂਦੀ ਕੁਛ ਨਹੀਂ।
ਬਾਗ 'ਚ ਚੱਲਣ ਵਾਲਾ ਇਹ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਲੁਧਿਆਣਾ, ਕੋਕਾ ਵੀ ਟਰੈਕਟਰ ਆ।
ਤਾਂ ਪੈਸੇ ਲਾ ਗਏ ਇੱਕ ਵਾਰ।
ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ।
ਹੁਣ ਠੇਕਾ ਹੀ ਪੂਰਾ ਕਰ ਦੂ ਫਿਰ।
ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ 'ਤੇ ਕਰ ਸਕਦੇ।
ਅੱਗੇ ਭਾਵੇਂ 40,000 ਨੂੰ ਰੱਖਣੀ ਅਗਲੇ ਨੇ ਬਿਨਾਂ ਪਾਣੀ ਤੋਂ।
ਉੱਚੇ ਪੈਰਦਾਰ ਪੂਰੀ ਸਭ ਵਧੀਆ ਟਰੈਕਟਰ ਆ,
ਹੂੰ।
ਹੁਣ 40,000 ਵੱਧ ਗਈ ਅਗਲਾ।
ਕੋਕਾ ਪੀਸ।
ਹਾਂ, ਡਬਲ ਹੋ ਗਿਆ।
ਡਬਲ ਹੋ ਗਿਆ।
ਹਾਂ, ਉੱਥੇ ਵੀ ਘਰ ਕੋਲੇ ਵੀ ਮੋਟਰ ਪਾਈ ਹੋਈ, ਆਪ ਹੀ ਪਾਈ ਮੇਰੇ ਨਾਲ।
12 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ
ਹੈਂ।
ਹਾਂ,
ਹਿੱਸਾ।
ਤੇ ਘਰ ਕੋਲੇ ਹੈਗੀ ਰੁਪਏ ਪੈਲੀ ਹੈ ਨਹੀਂ ਤੁਹਾਡੇ ਕੋਲ ਹੀ ਹੈ?
ਵਧੀਆ ਟਰਾਲਾ ਬਿਲਕੁਲ, ਜਾਲੀ ਛਾਲੀ ਲੱਗੀ ਵੀ ਆ।
ਹੈਗੀ ਆ ਸਾਡੇ ਕੋਲ। ਇਹਨਾਂ ਨੇ ਤਾਂ ਅੱਧਾ ਕਿੱਲਾ ਦਿੱਤਾ ਸੀਗਾ ਮੇਰੇ ਖਿਆਲ ਨਾਲ।
ਹੈਂ।
10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 2-3 ਫੁੱਟ ਬੈੱਡ, ਲੈਫਟ ਵਾਲਾ ਟਰਾਲਾ, 2,20,000 ਰੁਪਈਆ ਰੇਟ ਆ, 2,20,000 ਰੁਪਈਆ ਰੇਟ ਆ।
ਇਹਨਾਂ ਨੇ ਅੱਧਾ ਕਿੱਲਾ ਪੂਰੀ ਕਹਿੰਦੇ ਦੋ ਕਨਾਲਾਂ ਤੇ ਉਹਨਾਂ ਦਾ ਅੱਧਾ ਦਿੱਤਾ ਕਿੱਲਾ ਦਿੱਤਾ। ਇਹ ਜਦੋਂ ਆਪਾਂ ਨਕਸ਼ੇ 'ਚ ਹਲ ਮਾਰ ਦਿੰਦੇ ਆ,
ਵਧੀਆ ਟਾਇਰ ਸ਼ਾਇਰ ਪਏ ਆ, ਪੰਪ ਸ਼ੰਪ
ਜਿਹੜਾ ਪਿੰਡ ਵਾਲਾ ਉਹ ਹੁੰਦਾ ਨਕਸ਼ਾ ਪਟਵਾਰੀ,
ਹਾਂ ਹਾਂ।
ਲੱਗਿਆ ਵਾ, ਪੂਰਾ ਵਧੀਆ ਟਰਾਲਾ।
ਉਹਨੂੰ ਅੱਧਾ ਕਿੱਲਾ ਵਿੱਚ ਹੁੰਦਾ ਕਿ ਨਹੀਂ?
ਮਾਲਕ ਵੀ ਦਾ ਨੰਬਰ ਉੱਤੇ ਚੱਲੀਏ, ਸਾਰੀ
ਵਿੱਚ ਹੀ ਹੁੰਦਾ ਉਹ।
ਲਾਲ ਹੁੰਦਾ
ਜਾਣਕਾਰੀ ਫੋਨ ਲਾ ਕੇ ਲੈ ਸਕਦੇ।
ਹਾਂ, ਲਾਵਾ ਹਾਂ।
ਕੋਕਾ ਪੀਟਰ ਟਰਾਲਾ, ਟੂਕੇ ਦਾ ਰੰਗ ਕੀਤਾ,
ਤੇ ਚਾਰ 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 ਨਹੀਂ ਆਵੇ, ਅੱਧਾ ਹੀ ਹੋ
ਅੱਧਾ ਕਿੱਲਾ ਹੋ ਗਿਆ।
ਵਧੀਆ ਟਰਾਲਾ ਪਿਆ।
ਗਿਆ, ਅੱਧਾ ਕਿੱਲਾ।
ਹਾਂ।